ਉਹਨਾਂ ਤੋਂ ਸਾਡਾ ਏਰੀਆ ਦਾ ਬੜਿਆ ਸਰਕਾਰ ਨੇ ਠੀਕ ਹੈ ਜੀ ਆ ਡੀ ਸਾਡਾ 12 12% ਪੜਨੇਗਾ ਤੇ ਅੰਤਰ ਸਰਵਾ ਡੀਏ 50% ਆ ਤੇ ਪੰਜਾਬ ਦੇ ਨਾਲ ਡੀਏ 30% ਆ ਪਰ ਇਹਨਾਂ ਜੋ ਵੀ ਆ ਹੁਣ ਆਸੂ ਕਰਦਾ ਨਹੀਂ ਬਿਲਕੁਲ ਇਹ ਬੋਲਦੇ ਨੇ ਸਾਫ਼ ਕਹਿੰਦਾ ਕੋਈ ਕੋਈ ਗੱਲ ਨਹੀਂ ਉਹਦੇ ਵਿੱਚ ਹੁਣ ਸਾਡੀ ਰਾਏ ਹੁੰਦਾ ਵੀ ਤੁਹਾਨੂੰ ਸ਼ੀਮਾ ਦੇਖ ਲਗੂ ਕਰੋ ਜੀ ਨੇ ਕਿਹਾ ਤਾਂ ਪਕਾਇਆ ਤੋਂ ਜਾਣਰੇ ਬਿਨਾਂ ਸਰਕਾਰ ਮੈਂ ਵੀ ਇਹ ਕੰਮ ਕਰਦੇ ਆ ਕੱਚੇ ਮਾਰ ਜਮਾ ਫਿਰ ਉਹਨੂੰ ਪੱਕੇ ਕਰੋ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਪਬਲ ਕਿੰਨੀ ਵਾਰ ਕਹਿੰਦਾ ਜੇ ਮੈਂ ਇਹ ਹਾਲ ਹਾਲ ਤੱਕ ਜਿੰਨੇ ਗੱੱਚੇ ਮੁਲਾਜ਼ਮਾਂ ਨੂੰ ਕੋਈ ਬੱਚਾ ਸ਼ਰਤ ਕਰ ਦੂੰਗਾ 25 ਹੋਗੇ ਸਰਕਾਰ ਵਾਲੇ ਨੂੰ ਜਿੱਦਾਂ ਵੀ ਬੰਨਾ ਪੱਕਾ ਨੈਵੀਗੋਸ਼ਨ ਕੀਤਾ ਸੀ ਵੀ ਰੋਪੜਥਮ ਪੁਰਾਣੇ ਵਿੱਚ 20-20 ਸਾਲਾਂ ਨੂੰ ਕੰਮੇ ਕੰਮ ਕਰਦੇ ਆ ਲੈਰਾਂ ਨਾ ਹੱਪ ਦੇ ਵਿੱਚ ਜਿਹਨਾਂ ਨੇ ਪਹਿਲਾਂ ਵੀ ਇੱਥੇ ਲੱਗੇ ਹੋਏ ਆਂਗੇ ਇੱਥੇ ਜਿਹਨਾਂ ਰੈਗੂਲਰ ਕਰੂਗਾ ਹੈ ਅਈਗਾ ਹਾਂ ਨਵਾਂ ਸਸੇ ਸ਼ੁਰੂ ਕਰਤਾ 2015 ਦੇ ਵਿੱਚ ਸਾਡੀਆਂ ਭੈਣਾਂ ਪੀ.ਐਰ.ਟੀ ਕਰਕੇ ਟੀਚਰ ਲੱਗੀਆਂ ਸਾਡੇ ਘਰ ਇਰਤਨ ਘਰ ਕੀ ਗਈ ਇਹ ਹੈ ਰਿਵਲ ਘਰ 1200 ਕੋਸਣੇ ਕੋਲ ਜਿਹਨਾਂ ਨੇ ਅੱਛਾ ਉਹਨੇ ਵੀ ਕੀਆ ਸਾਡੇ ਘਰ ਦੇ ਪਹਿਲਾਂ ਸੀ ਹੁਣ ਕਈ ਯਾਰ ਕਰਦੀ ਬੇਸਪੇ ਡੀਏ ਭਗਵਾਨ ਤੁਹਾਨੂੰ ਦਾ 1200 ਲੱਗਿਆ ਉਹਨੂੰ ਪੀਐਮਐਸ ਆ ਰਿਹਾ ਬੇਸਪੇ ਮਿਲ ਕੇ ਪੈਨਸ਼ਨ ਆਖੋ ਹੋਈ ਆ ਉਹਨੂੰ ਪਤਾ ਹੈ ਭੋਣ ਤੁਹਾਨੂੰ ਇਹ ਗੱਲ ਨਾਲ ਪਤਾ ਹੀ ਹੋਣਾ ਨਹੀਂ ਮਾਤਾ ਨੂੰ ਪੁੱਛ ਰਵੇ ਕਿ ਹੁਣ ਵਾਰ ਹੁਣ ਕੀ ਕਰਦਾ 2300 ਤਨਖਾ ਤੇ 58 ਸਾਲ ਤੋਂ ਬਾਅਦ ਕੋਈ ਪੈਨਸ਼ਨ ਕੋਈ ਫੰਡ ਨਹੀਂ ਮਿਲਣਾ ਨਹੀਂ ਦਾਉਂ ਲੱਗਤਰ ਇਹਨਾਂ ਪੰਜ 6 ਲੱਖ ਰੁਪਏ ਮਸ਼ਨਾ ਕਰ ਦਿੰਦੀ ਆ ਫੋਸੂ ਹਤਾ ਬਾਦੂ ਨੇ ਪਰ ਸਾਨੂੰ ਸਰਕਾਰ ਧਰਨਿਆਂ ਵਿੱਚ ਅਰਦਾਨ ਵਾਲੇ ਆ ਕੇ ਜੋ ਇਹਨਾਂ ਦੇ ਮੁੱਖ ਮੰਗਾਂ ਜਿਹੜਾ ਮਲਾਉਣੀਆਂ ਉਹਦੇ ਕੋ ਪਾਸੇ ਹੋਣਾ ਚਾਹੀਦਾ ਹੈ। ਪਹਿਲਾਂ ਹੀ ਦੱਸਦਾ ਵੀ 2016 ਤੋਂ ਸਾਡਾ ਏਰੀਆ ਦੱਬਿਆ ਸਰਕਾਰ ਨੇ ਠੀਕ ਹੈ ਜੀ ਆ ਡੀਏ ਸਾਡਾ 12 12% ਪੈਣੇਗਾ। ਤੈਂਕਰ ਸਰਵਾ ਡੀਏ 50% ਆ ਤੇ ਪੰਜਾਬ ਦੇ ਨਾਲ 60% ਆ। ਪਰ ਅਜਾਣ ਜੂ ਵੀ ਆ ਹੁਣ ਆਸ ਨੂੰ ਗੱਤਰ ਕਰ ਲਿਆ। 4 ਸਾਲ ਹੋ ਗਏ ਤੇ ਬੈਠੇ ਨੂੰ ਡਾਕਟਰਾਂ ਨੇ ਕਹਿੰਦੇ ਜੂ ਨਹੀਂ ਸਰਗੀ। ਜੇ ਡਾਕਟਰ ਅੰਦਰ ਉੱਤ ਹੈ ਤਾਂ ਤਾਂ ਕੱਟਾ ਬਾਲ ਹੋ ਜਾਂਦਾ ਨਾਲ ਰਾਸ ਸਿੰਘ ਬਾਲ ਹੋ ਜਾਂਦਾ ਪਰ ਬੈਠੇ ਇਸੇ ਵਿੱਚ ਤੋਂ ਹੁਣ ਤਾਂ ਇਹ ਹੋਈ ਕਿ ਮੈਂ ਉਹ ਤੋਂ ਉਸ ਦਿਨ ਗਿਆ ਸੀ ਇਹ ਪੱਕੇ ਗੇੜ ਜਾਂਦਾ ਨਹੀਂ ਬਣ ਗਈ ਮੈਨੂੰ ਵੀਜੇ ਵੜ ਜਾਂਨ ਲੱਗੇ ਆ 2021 ਦੇ ਵਿੱਚ ਹੈਡ ਉਸ ਪਟਿਆ ਠੀਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵਾਦ ਤੋਂ ਵਾਦ ਸ਼ੇਅਰ ਕਰੋ ਜੀ ਧੰਨਵਾਦ